ਰਾਮ ਨੇ, ਚੰਦਨ ਨਗਰ ਲੁਧਿਆਣੇ ਦੇ ਰਹਿਣ ਵਾਲੇ। ਇਹ ਰੈਡੀਮੇਡ ਗਾਰਮੈਂਟਸ ਦਾ ਕੰਮ ਕਰਦੇ ਨੇ। ਅੱਜ ਇਹ ਵਿਜ਼ੀਲੈਂਸ ਬਿਊਰੋ ਰੇਂਜ ਲੁਧਿਆਣੇ ਦਫ਼ਤਰ ਆਏ ਸੀ ਔਰ ਇਹਨਾਂ ਦਾ ਕਹਿਣਾ ਸੀਗਾ ਵੀ ਇਹਨਾਂ ਨੇ ਦਸੰਬਰ 2023 ਚ ਇੱਕ ਪ੍ਰਾਪਰਟੀ ਖਰੀਦੀ ਸੀ। 1 ਲੱਖ ਰੁਪਏ ਇਹਨਾਂ ਨੇ ਉਹਦਾ ਦੇ ਦਿੱਤਾ ਸੀਗਾ, ਐਡਵਾਂਸ ਦੇ ਦਿੱਤਾ ਸੀ। ਰਜਿਸਟਰੀ ਅਜੇ ਹੋਣੀ ਸੀ। ਟੋਟਲ 45 ਲੱਖ 'ਚ ਇਹਨਾਂ ਦਾ ਸੌਦਾ ਹੋਇਆ ਸੀ ਔਰ ਇਹਨਾਂ ਨੇ ਲੋਨ ਅਪਲਾਈ ਕੀਤਾ ਸੀ। ਲੋਨ ਵਾਸਤੇ ਇਹਨਾਂ ਨੂੰ 30 ਸਾਲਾ ਰਿਕਾਰਡ ਚਾਹੀਦਾ ਸੀਗਾ ਮਾਲ ਮਹਿਕਮੇ ਤੋਂ। ਪਟਵਾਰੀ ਕੋਲ ਇਹ 1/4/24 ਨੂੰ ਜਦੋਂ ਇਹ ਕਹਿੰਦੇ ਮੈਂ ਗਿਆ ਸੀਗਾ ਤੇ ਉਹ ਉੱਥੇ ਸੁਖਵਿੰਦਰ ਸਿੰਘ ਸੋਢੀ ਹੈ ਪਟਵਾਰੀ, ਜਿਹੜਾ ਸੈਕਟਰ 32 ਪਟਵਾਰਖਾਨਾ ਹੈਗਾ ਚੰਡੀਗੜ੍ਹ ਰੋਡ ਤੇ, ਉੱਥੇ ਇਹਨਾਂ ਨੂੰ ਮਿਲਿਆ। ਉਹਨਾਂ ਨੇ ਕਿਹਾ ਵੀ ਤੁਸੀਂ, ਉਹਨਾਂ ਇੱਕ ਦੀਪ ਨਾਂ ਦਾ ਕਰਿੰਦਾ ਰੱਖਿਆ ਹੋਇਆ, ਕਹਿੰਦਾ ਜੀ ਉਹਨੂੰ ਮਿਲ ਲਓ, ਉਹ ਜਿੱਦਾਂ ਉਹ ਤੁਹਾਨੂੰ ਦੱਸ ਦੇਗਾ ਸਾਰਾ। ਉਹ ਦੀਪ ਕਰਿੰਦੇ ਨਾਲ ਫਿਰ ਜਦੋਂ ਗੱਲਬਾਤ ਹੋਈ, ਉਹਨੇ ਕਿਹਾ ਜੀ ਤੁਹਾਡਾ 3500 ਰੁਪਏ ਲੱਗੇਗਾ। ਉਹ ਕਹਿੰਦੇ ਫੀਸ ਤਾਂ ਥੋੜੀ ਹੈ, ਸਰਕਾਰੀ ਤਾਂ ਫੀਸ ਇੰਨੀ ਹੈ ਹੀ ਨਹੀਂ। ਉਹ ਕਹਿੰਦਾ ਨਹੀਂ ਜੀ, 3500 ਲੱਗਣਾ, ਤੁਹਾਨੂੰ ਮਿਲ ਜੂਗਾ। ਉਹਨੇ ਮਜਬੂਰੀ ਬਸ ਆ ਕੇ ਉਹਨੇ ਕਿਹਾ ਠੀਕ ਹੈ, ਤੁਸੀਂ ਬਣਾ ਦਿਓ। ਤੇ ਉਹ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦਾ ਸੀ। ਉਹਨੇ 4 ਤਰੀਕ ਨੂੰ ਦੁਬਾਰਾ ਫਿਰ ਫੋਨ ਕੀਤਾ, ਫਿਰ ਉਹਨੇ ਇਹੀ ਗੱਲ ਕਰਿੰਦੇ ਨਾਲ, ਕਰਿੰਦੇ ਨੇ ਆਪਣਾ ਨੰਬਰ ਵੀ ਦੇ ਦਿੱਤਾ ਔਰ ਕਰਿੰਦੇ ਨੇ ਐਕਚੁਅਲੀ ਆਪਣਾ QR code ਵੀ ਭੇਜਤਾ ਵੀ ਤੁਸੀਂ ਜੇ ਇੱਥੇ ਪੈਸੇ ਪਵਾ ਦਿਓ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਮੈਨੂੰ ਕਰਨੇ ਨਹੀਂ ਆਉਂਦੇ। ਉਹ ਫਿਰ ਉਹਨੇ ਕਿਹਾ ਸੀ ਕੋਈ ਨਹੀਂ, ਛੁੱਟੀਆਂ ਹੈਗੀਆਂ, ਉਸ ਤੋਂ ਬਾਅਦ ਕੰਮ ਹੋ ਜਾਏਗਾ। 9 ਤਰੀਕ ਨੂੰ ਦੁਬਾਰਾ ਉਹਨੇ ਫਿਰ ਗੱਲ ਕੀਤੀ ਤੇ ਫਿਰ ਕਹਿੰਦਾ ਜੀ ਛੁੱਟੀਆਂ ਹੈਗੀਆਂ, ਕੱਲ ਨੂੰ ਤੁਸੀਂ 10 ਤਰੀਕ ਨੂੰ ਆ ਜਾਓ। ਔਰ ਫਿਰ ਸਵੇਰ 10 ਤਰੀਕ ਨੂੰ ਉਹਨੇ ਫਿਰ ਖੁਦ ਹੀ ਫੋਨ ਕੀਤਾ। ਉਹ ਕਹਿੰਦਾ ਤੁਸੀਂ ਪਟਵਾਰਖਾਨੇ ਨਾ ਆਇਓ, ਉਹ ਤੇ ਲਾਗੇ ਪਾਰਕਿੰਗ ਦੇ ਵਿੱਚ ਆ ਜਾਓ। ਉਹ ਫਿਰ ਸਾਡੇ ਕੋਲ ਅੱਜ ਜਦੋਂ ਆਏ ਸੀ, ਉਹ ਸਾਰੀ ਵੈਰੀਫਿਕੇਸ਼ਨ ਕਰਕੇ ਤੇ ਉਹ ਸਾਰਾ ਫਿਰ ਇੱਕ ਟਰੈਪ ਲੇ ਕੀਤਾ ਹੈਗਾ। ਇੰਸਪੈਕਟਰ ਫਿਰ ਗੋਲਡੀ ਵਿਰਦੀ ਸਾਡੇ ਵਿਜੀਲੈਂਸ ਬਿਊਰੋ ਦੇ, ਉਹਨਾਂ ਨੂੰ ਇੱਕ ਟੀਮ ਨਾਲ ਗਈ ਹੈ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਇਹ ਜਿਹੜਾ ਦੀਪ ਕਰਿੰਦਾ ਹੈਗਾ, ਅਮਨਦੀਪ ਸਿੰਘ ਨਾਂ ਇਹਦਾ ਹੈਗਾ, ਇਹਨੂੰ ਰੰਗੇ ਹੱਥੀ 3500 ਰੁਪਏ ਲੈਂਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਬਾਅਦ ਵਿੱਚ ਸੁਖਵਿੰਦਰ ਸਿੰਘ ਸੋਢੀ ਜਿਹੜਾ ਪਟਵਾਰੀ ਹੈਗਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਦੋਨਾਂ ਨੂੰ ਕੱਲ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।